ਅਸੀਂ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਨਾਲ ਹੀ ਸੀਵਰੇਜ ਪਲਟ ਪਲਾਟਾ ਜਿਹੜਾ ਉਸ ਕਟਾਣ ਕੀਤਾ ਹੈ ਇਹ ਅਸੀਂ 2 ਏਕੜ ਜ਼ਮੀਨ ਜਿਹੜੀ ਆ ਉਹ ਖਰੀਦੀ ਆ ਔਰ ਇਧਰ ਗ੍ਰੇਸ ਪਬਲਿਕ ਸਕੂਲ ਦੇ ਸਾਹਮਣੇ ਇਧਰ ਕਿਉਂਕਿ ਨਵਾਂ ਇਧਰਲੇ ਪਾਸੇ ਸੀਗਾ ਸੀਵਰੇਜ ਦਾ ਪਾਣੀ ਜਿਹੜਾ ਇਧਰ ਹੀ ਟ੍ਰੀਟ ਹੋ ਸਕਦਾ ਸੀਗਾ ਤੇ 25 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਔਰ 18 ਮਹੀਨੇ ਦੇ ਵਿੱਚ ਵਿੱਚ ਚੱਸੀਆਂ ਨੂੰ ਕੰਪਲੀਟ ਕਰਾਂਗੇ ਉਹ ਨਵੀਆਂ ਕਲੋਨੀਆਂ ਉਸ ਮੰਗੀਆਂ ਨੇ ਜਿੱਦਾਂ ਜਿਹੜਾ ਸ਼ਹਿਰ ਐਕਸਟੈਂਡ ਹੋ ਰਿਹਾ ਹੈ ਉਸੇ ਵੀ ਜਿਹੜਾ ਸੀਵਰੇਜ ਪਏਗਾ ਉਹਦਾ ਵੀ ਪਾਣੀ ਇੱਥੇ ਟ੍ਰੀਟ ਹੋ ਕੇ ਇਹਦੀ ਕਪੈਸਿਟੀ ਜਿਹੜੀ ਆ ਉਹ ਆਉਣ ਵਾਲੇ ਸਾਨੂੰ ਮੇਰਾ ਖਿਆਲ 2050 ਤੱਕ ਸਾਨੂੰ ਹੋਰ ਇਥੇ ਜ਼ਰੂਰ ਦੀ ਜਿਹੜੀ ਆ ਉਹ ਨਹੀਂ ਪਏਗੀ ਅੱਜ ਦਾ ਜਿਹੜਾ ਦੁਖਾਣ ਕਰ ਰਿਹਾ ਹੈ ਇਸ ਬਾਰੇ ਜਾਣਕਾਰੀ ਦੇਣਾ ਸਰ ਅੱਜ ਅਸੀਂ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਨਾਲ ਹੀ ਸੀਡਸਟੇਟ ਪਲਟਾ ਜਿਹੜਾ ਧੜਕਨ ਕੀਤਾ ਹੈ ਇਹ ਬੜੇ ਲੰਬੇ ਸਮੇਂ ਤੋਂ ਜੰਡਿਆਲਾ ਗੁਰੂ ਸ਼ਹਿਰ ਦੀ ਤਰਾਸ ਦੀ ਕਹੋ ਬੜਾ ਮੁਸ਼ਕਲ ਕਹਿ ਰਹੇ ਤੇ ਇਹ ਐਸਟੀਪੀ ਦੀ ਲੋੜ ਸੀਗੀ ਪਰ ਬਣਾ ਨਹੀਂ ਪਾਏ ਸੀ ਇਹ ਨਗਰ ਕੌਂਸਲ ਜੰਡੇਰਾਗੁਰੂ ਦੇ ਇਤਿਹਾਸ ਚ ਪਹਿਲੀ ਵਾਰੀ ਹੋਇਆ ਕਿ ਅਸੀਂ 2 ਏਕੜ ਜ਼ਮੀਨ ਜਿਹੜੀ ਆ ਉਹ ਖਰੀਦੀ ਆ ਔਰ ਇਧਰ ਗ੍ਰੇਸ ਪਬਲਿਕ ਸਕੂਲ ਦੇ ਸਾਹਮਣੇ ਇਧਰ ਕਿਉਂਕਿ ਨਵਾਂ ਇਧਰਲੇ ਪਾਸੇ ਸੀਗਾ ਸੀਵਰੇਜ ਦਾ ਪਾਣੀ ਜਿਹੜਾ ਇਧਰ ਹੀ ਟ੍ਰੀਟ ਹੋ ਸਕਦਾ ਸੀਗਾ ਸੋ ਇਹਨੂੰ ਕਰਕੇ ਅਸੀਂ ਅੱਜ ਸ਼ੁਰੂਆਤ ਕੀਤੀ ਆ ਔਰ ਇਹਦੇ ਤੇ 25 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਔਰ 18 ਮਹੀਨੇ ਦੇ ਵਿੱਚ ਵਿੱਚ ਚੱਲੀਆਂ ਨੂੰ ਕੰਪਲੀਟ ਕਰਾਂਗੇ ਨਾਲ ਦੇ ਨਾਲ ਇਹ ਆ ਕਿ ਅੱਜ ਜਿਹੜੀ ਸ਼ਹਿਰ ਦੀ ਕੈਪੈਸਿਟੀ ਆ ਉਹ ਲਗਭਗ 3 3.5 ਐਮਐਲਡੀ ਹੈ ਅੱਜ ਸੋ ਅਸੀਂ ਆਉਣ ਵਾਲੇ 20 25 ਸਾਲ ਹੋਰ ਐਡਵਾਂਸ ਦੇ ਵਿੱਚ ਸੋਚਨੇ ਆ ਇਹਨੂੰ 6 ਐਮਐਲਡੀ ਦਾ ਬਣਾਇਆ ਜਿਵੇਂ ਜਿਵੇਂ ਵੀ ਗਾਂ ਸੀਵਰੇਜ ਦਾ ਜਾਂ ਨਵੀਆਂ ਕਲੋਨੀਆਂਸ ਬਣਦੀਆਂ ਨੇ ਜਿਹੜੇ ਜਿਹੜੇ ਅਲਾ ਸ਼ਹਿਰ extends ਨੇ ਦੂਰ ਆ। ਉੱਥੇ ਵੀ ਜਿਹੜਾ ਸੀਵਰੇਜ ਪਹੇਗਾ ਉਹਦਾ ਵੀ ਪਾਣੀ ਇੱਥੇ ਟ੍ਰੀਟ ਹੋ ਕੇ ਇਹਦੀ ਕਪੈਸਿਟੀ ਜਿਹੜੀ ਆ ਉਹ ਆਉਣ ਵਾਲੇ ਸਾਨੂੰ ਮੇਰਾ ਖਿਆਲ 2050 ਤੱਕ ਸਾਨੂੰ ਹੋਰ ਇੱਥੇ ਜਰੂਰ ਦੀ ਜਿਹੜੀ ਆ ਉਹ ਨਹੀਂ ਪਾਏਗੀ ਸੋ ਅੱਜ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਕਿਉਂਕਿ ਇੱਕ ਚਿਰੋਖਣੀ ਮੰਗ ਜਲੀ ਆ ਉਹ ਅੱਜ ਸਾਡੇ ਕੋਲ ਹੋ ਇਸ ਦੇ ਨਾਲ ਕਿਹੜੇ-ਕਿਹੜੇ ਮਸਲੇ ਹੱਲ ਹੋਣਗੇ ਜੀ ਇਸ ਦੇ ਨਾਲ ਦੇਖੋ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਮਤਲਬ ਆ ਕਿ ਅੱਗੇ ਸੀਵਰੇਜ ਤਾਂ ਕੁਝ ਏਰੀਆ 'ਚ ਪਿਆ ਹੈ ਪਰ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀਗਾ ਪਾਣੀ ਕਿੱਥੇ ਜਾਣਾ ਹੈ ਉਹਨੂੰ ਡਿਸਪੋਜ਼ ਆਫ ਕਿੱਥੇ ਕਰਨਾ ਹੈ ਉਹ ਕੋਈ ਗੱਲ ਨਹੀਂ ਸੀਗੀ ਹੁਣ ਅਸੀਂ ਇਹਨੂੰ ਇੱਥੇ ਝਾ ਕੇ ਇਹਨੂੰ ਟ੍ਰੀਟ ਕਰਕੇ ਸਾਫ਼ ਕਰਕੇ ਤੇ ਜਿਹੜੇ ਆਲੇ-ਦੁਆਲੇ ਦੇ ਖੇਤ ਨੇ ਉਹਨਾਂ ਨੂੰ ਪਾਣੀ ਜਿਹੜਾ ਆ ਉਹ ਮੁਹੱਈਆ ਕਰਾਵਾਂਗੇ ਔਰ ਪੰਪਿੰਗ ਮਸ਼ੀਨ ਇੱਕ ਲੱਗੀ ਆ ਉਹ ਕੋਈ ਵੀ ਜੰਡਿਆਲੇ ਦੇ ਵਿੱਚ ਸੀਵਰੇਜ ਬਲੌਕ ਹੋਣ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਅੱਗੇ ਤਾਂ ਜਦੋਂ بارش ਹੁੰਦੀ ਸੀਗੀ ਜਾਂ ਬਲੌਕ ਹੋ ਜਾਂਦੇ ਸੀਗੇ ਪਾਣੀ ਵੈਕ ਮਾਰਦਾ ਸੀਗਾ ਕਿਉਂਕਿ ਅਗਲੇ ਪਾਸੇ ਕਿਤੇ ਨਿਕਾਸੀ ਨਹੀਂ ਸੀਗੀ ਹੈਗੀ ਸੋ ਚਾਹੀਦਾ ਤਾਂ ਇਹ ਸੀਗਾ ਕਿ ਪਹਿਲਾਂ ਨਿਕਾਸੀ ਦਾ ਪ੍ਰਬੰਧ ਕੀਤਾ ਜਾਂਦਾ ਫਿਰ ਜਿਹੜੀ ਆ ਸੀਵਰੇਜ ਦੀ ਗੱਲ ਕੀਤੀ ਜਾਂਦੀ ਪਾਉਣ ਦੀ ਪਰ ਉਲਟੋ ਆ ਪਰ ਚਲੋ ਵਾਹਿਗੁਰੂ ਨੇ ਬੇਰੀ ਨਾਲ ਹੀ ਸਹੀ ਸਾਡੇ ਜੰਡਿਆਲਾ ਗੁਰੂ ਦੇ ਉੱਤੇ ਮੇਰ ਭਰਿਆ ਅਸਰਾ ਕਿ ਅਸੀਂ ਅੱਜ ਇਸ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਆ ਉਹ ਇਹਨੂੰ ਉਦਘਾਟਨ ਜਿਹੜਾ ਉਹ ਕੱਟ ਜੰਡਿਆਲਾ ਗੁਰੂ ਵਿੱਚ ਜਿਸ ਤਰ੍ਹਾਂ ਅੱਧੇ ਸ਼ਹਿਰ ਵਿੱਚ ਸੀਵਰੇਜ ਪਿਆ ਵਾ ਔਰ ਅੱਧੇ ਸ਼ਹਿਰ ਵਿੱਚ ਨਹੀਂ ਪਿਆ ਜਿਸ ਤਰ੍ਹਾਂ ਇਹ ਇਹਦਾ ਕੀ ਮਕਸਦ ਆ ਕਿ ਸਾਰੇ ਸ਼ਹਿਰ ਵਿੱਚ ਪੈ ਗਿਆ ਸਾਰਾ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੱਜ ਜਿਹੜਾ ਹੈਗਾ ਆ ਜਿਹੜੀ ਪਾਣੀ ਤੇ 3 ਨਾਲ 3.5 ਐਮਐਲਡੀ ਜਿਹੜਾ ਸਾਡਾ ਯੂਜ਼ ਹੁੰਦਾ ਹੈ ਮਿਲੀਅਨ ਲੀਟਰ ਡੇਲੀ ਔਰ ਆਉਣ ਵਾਲੇ 20-25 ਸਾਲ ਜਿਹੜਾ ਆ ਔਰ 6 ਐਮਐਲਡੀ ਦਾ ਇਸੇ ਕਰਕੇ ਬਣਾਇਆ ਕਿ ਜਿਹੜਾ ਜਿੱਥੇ ਸੀਵਰੇਜ ਨਹੀਂ ਪਿਆ ਜਾਂਦੇ ਵਾਲੇ ਦੇ ਵਿੱਚ ਕਾਫੀ ਇਲਾਕੇ ਨੇ ਜਿੱਥੇ ਨਹੀਂ ਆ ਔਰ ਉਹਨਾਂ ਦੇ ਵਿੱਚ ਵੀ ਅਸੀਂ ਨਵੀਂ ਪ੍ਰਪੋਜ਼ਲ ਸਾਡੀ ਤਿਆਰ ਆ ਉਹਦੇ ਵਿੱਚ ਵੀ ਅਸੀਂ ਸਾਰੇ ਸ਼ਹਿਰ ਨੂੰ ਪੂਰੇ ਨੂੰ ਕਵਰ ਕਰ ਰਹੇ ਆ ਔਰ ਉਹਦਾ ਪਾਣੀ ਵੀ ਇੱਥੇ ਟ੍ਰੀਟ ਜਿਹੜਾ ਕੀਤਾ ਜਾਊਗਾ ਤੁਸੀਂ ਦੇਖਿਆ ਹੋਊਗਾ ਜਿਹੜਾ ਨਾਲ ਨਾਲ ਆ ਰਿਹਾ ਇਹਦੇ ਵਿੱਚ ਪਾਣੀ ਆਉਂਦਾ ਸੀਗਾ ਹੁਣ ਇਹਨੂੰ ਵੀ ਅਸੀਂ ਜਿਹੜਾ ਬਾਕੀ ਜਦੋਂ ਸੀਵਰੇਜ ਐਕਸਪੈਂਡ ਕਰਾਂਗੇ ਉਹਨੂੰ ਵੀ ਇਹਦੇ ਨਾਲ ਉਹਦਾ ਕਨੈਕਸ਼ਨ ਕਰਦਾਂਗੇ ਔਰ ਇਹ ਨਾਲਾ ਜਿਹੜਾ ਇਹ ਵੀ ਬੰਦ ਹੋ ਜਾਏਗਾ ਔਰ ਇਹ ਇਲਾਕੇ ਦੀ ਨੁਹਾਰ ਵੀ ਜਿਹੜੀ ਆ ਉਹ ਬਦਲ ਜੂਗੀ ਔਰ ਜੰਡੇਆਲਾ ਗੁਰੂ ਸ਼ਹਿਰ ਦੇ ਲੋਕਾਂ ਦਾ ਜੀਣਾ ਜਿਹੜਾ ਆ ਉਹ ਕਾਫੀ ਸੁਖਾਲਾ ਹੋ ਜਾਊਗਾ ਜੰਡੇਆਲਾ ਗੁਰੂ ਵਿੱਚ ਕਾਫੀ ਸੜਕਾਂ ਨਵੀਆਂ ਬਣ ਚੁੱਕੀਆਂ ਔਰ ਜਿਹੜੀਆਂ ਕੁਝ ਬਣਨ ਵਾਲੀਆਂ ਜਿਸ ਤਰ੍ਹਾਂ ਸੀਵਰੇਜ ਦਿੱਤੇ ਨਹੀਂ ਪਿਆਗਾ ਕੀ ਤੁਸੀਂ ਸੀਵਰੇਜ ਪਹਿਲਾਂ ਤੇ ਨਹੀਂ ਪਾਓਗੇ ਤੇ ਪਹਿਲਾਂ ਸੜਕਾਂ ਬਣਾਓਗੇ ਕਿਸ ਤਰ੍ਹਾਂ ਕਰੋਗੇ ਨਹੀਂ ਨਹੀਂ ਉਹ ਤੇ ਦੇਖੋ ਆਪਾਂ ਪੂਰਾ ਕੰਮ ਜਿਹੜਾ ਪਲਾਨਿੰਗ ਨਾਲ ਕਰ ਰਹੇ ਆਂ ਜਿੱਥੇ ਜੜੀ ਸੀਵਰੇਜ ਦੀ ਲੋੜ ਆ ਉਸੇ ਸੀਵਰੇਜ ਪਾਵਾਂਗੇ ਜਿੱਥੇ ਆਲਰੇਡੀ ਪੈ ਚੁੱਕਾ ਹੈ ਉਥੇ ਕੋਈ ਸੜਕ ਜਾਂ ਕੋਈ ਗਲੀ ਬਣਾਉਣ ਵਾਲੀ ਗੱਲ ਆ ਉਹ ਅਸੀਂ ਉਥੇ ਬਣਾ ਦਾਂਗੇ ਕੋਈ ਪ੍ਰੋਬਲਮ ਨਹੀਂ ਸਰ ਬਾਈਪਾਸ ਜਿਹੜਾ ਤਕਰੀਬਨ ਸਾਰੇ ਕੰਮ ਹੋ ਚੁੱਕੇ ਆ ਜਿਸ ਤਰ੍ਹਾਂ ਟੀਕੇ ਹਸਪੀਟਲ ਦੀ ਵੀ ਫੈਸਿਲਿਟੀ ਦੀ ਜਰੂਰਤ ਆ ਉਹ ਵੱਡੇ ਆ ਤੁਸੀਂ ਕਹਿ ਰਹੇ ਹੋ ਜਿਹੜਾ ਗਰੁੱਪ ਦੇ ਸਾਰੇ ਸਾਰੇ ਕੰਮ ਹੋ ਚੁੱਕੇ ਨੇ ਪਰ ਨਹੀਂ ਹੋਏ ਅਜੇ ਮੇਰੇ ਵਿਜ਼ਨ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਨੇ ਜਿਵੇਂ ਕਿ ਇੱਕ ਮਲਟੀ ਲੈਵਲ ਪਾਰਕਿੰਗ ਦੀ ਜਿਹੜੀ ਆ ਉਹ ਬਹੁਤ ਜ਼ਰੂਰਤ ਆ ਤੇ ਉਹਦੇ ਵਾਸਤੇ ਵੀ ਮੈਂ ਜਿਹੜਾ ਉਹ ਜੋ ਪ੍ਰੋਸੀਜਰ ਆ ਉਹਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ ਔਰ 19 ਕਰੋੜ ਰੁਪਏ ਦੀ ਲਾਗਤ ਆਉਣੀ ਆ ਉਹਦੇ ਤੇ ਮਲਟੀ ਲੈਵਲ ਪਾਰਕਿੰਗ ਬਣਾਉਣ ਵਾਸਤੇ ਉਹ ਵੀ ਅੰਡਰ ਪ੍ਰੋਸੈਸ ਆ ਇਸ ਤੋਂ ਇਲਾਵਾ ਜਿਹੜਾ ਸਾਡਾ ਇੱਕ ਅਹ ਤਹਿਸੀਲ ਕੰਪਲੈਕਸ ਆ ਉਹ ਵੀ ਝੰਡੇ ਵਾਲੇ ਦੇ ਵਿੱਚ ਬਣਾਉਣਾ ਹੈ ਖੇਲੋ ਇੰਡੀਆ ਦਾ ਇੱਕ ਪ੍ਰੋਜੈਕਟ ਲਿਆਉਣਾ ਹੈ ਜੰਡੇਆਲੇ ਗਰਾਊਂਡ ਦਾ ਸਟੇਡੀਅਮ ਜਿਹੜਾ ਆ ਉਹ ਆਲਮੋਸਟ ਅਸੀਂ ਉਹਦੇ ਤੇ ਵੀ ਕੰਮ ਕਰ ਰਹੇ ਆਂ ਔਰ ਪੰਜਾਬ ਹੈਡਰ ਦਾ ਹਸਪੀਟਲ ਜੰਡੇਆਲਾ ਗੁਰੂ ਦੇ ਵਿੱਚ ਉਹਦੇ ਤੇ ਵੀ ਕਾਰਵਾਈ ਜਿਹੜੀ ਆ ਉਹ ਅਰੰਭ ਹੀ ਜਾ ਚੁੱਕੀ ਹੈ ਜੰਡੇਆਲੇ ਦਾ ਬਾਈਪਾਸ ਜਿਹੜਾ ਵਾ ਉਹ ਮਨ ਕੀ ਕਾਰਨ ਰੁਕੰਦਾ ਕਹਤਾ ਜੀ ਜਿਹੜਾ ਜੰਡੇਆਲੇ ਦਾ ਬਾਈਪਾਸ ਸਵੇਰੇ ਤੋਂ ਕੱਢਿਆ ਗਿਆ ਉਹ ਅਜੇ ਤੱਕ ਕੋਈ ਨਹੀਂ ਚੱਲ ਰਿਹਾ ਹੈ ਬਾਈਪਾਸ ਥੋੜਾ ਜਿਹਾ ਫੋਰੈਸਟ ਦੀ ਹੈਗੀ ਸੀਗੀ ਸਾਡੀ ਅਪਰੂਵਲ ਉਹ ਉਹ ਵੀ ਸਾਨੂੰ ਮਿਲ ਚੁੱਕੀ ਆ ਜਲਦ ਆਪਾਂ ਉਹਨੂੰ ਬਾਈਪਾਸ ਜਿਹੜਾ ਚਾਲੂ ਹੋ ਜਾਣਾ ਨਗਰ ਨਿਗਮ ਦੀਆਂ ਚੋਣਾਂ ਦੇ ਜਿੱਤ ਕਿ ਨਿਕਲੇ ਦੇਖੋ ਨਗਰ ਨਿਗਮ ਚੋਣਾਂ ਦੇ ਵਿੱਚ ਕਾਫੀ ਆਵਾਜ਼ ਪਾਰਟੀ ਨੂੰ ਜਿਹੜੀ ਆ ਉਹ ਜਿੱਤ ਮਿਲੀ ਆ ਅਸੀਂ ਪਟਿਆਲਾ ਦੇ ਵਿੱਚ ਪੂਰੀ ਬਣਾ ਲਈ ਆ ਨਗਰ ਨਿਗਮ ਦੇ ਵਿੱਚ ਮੇਅਰ ਜਲੰਧਰ ਦੇ ਵਿੱਚ ਮੇਰੀ ਡਿਊਟੀ ਸੀਗੀ ਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀਗੀ ਉੱਥੋਂ ਦੀ ਉੱਥੇ ਵੀ ਅਸੀਂ ਮਤਲਬ ਆਲਮੋਸਟ ਮੇਅਰ ਬਣਾ ਹੀ ਚੁੱਕੇ ਆ ਥੋੜਾ ਜਿਹਾ ਅਸੀਂ 85 ਦੇ ਵਿੱਚੋਂ 39 ਸੀਟਾਂ ਉੱਥੇ ਜੜੀਆਂ ਉਹ ਜਿੱਤ ਚੁੱਕੇ ਆ ਔਰ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਜਲੰਧਰ ਦੇ ਵਿੱਚ ਵੀ ਉੱਪਰ ਆ ਬਾਕੀ ਜਿਹੜੇ ਥੋੜੀ ਜਿੱਥੇ ਘੱਟ ਸੀ ਟਾਇਆਂ ਨੇ ਉਹਦਾ ਅਸੀਂ ਮੰਥਨ ਜਿਹੜਾ ਉਹ ਕਰ ਰਹੇ ਆ ਕਿ ਕੀ ਕਾਰਨ ਰਹੇ ਨੇ ਔਰ ਉਹਨਾਂ ਨੂੰ ਬਹੁਤ ਜਲਦ ਜਲਦ ਅਪਗ੍ਰੇਡ ਕਰਾਂਗੇ